ਘਰਦੇ ਨਹੀਂ ਕਹਿੰਦੇ ਬਾਈ ਵੀ ਮੁੜ ਆਓ, ਕਿਤੇ ਕੱਲ ਨੂੰ ਕੋਈ ਗੱਲ ਨਾ ਬਣ ਜੇ?
ਹੱਥਾਂ ਦੇ ਵਿੱਚ। ਭਾਜੀ, ਭੈਣਾਂ ਦੇ ਵਿਆਹ ਨੇ ਸਿਰ ਦੇ ਉੱਤੇ ਜਾਂ ਹੋਰ ਵੀ ਮਤਲਬ ਕਬੀਲਦਾਰੀਆਂ ਨੇ, ਉਹ ਸਾਰੀਆਂ ਖੇਤੀ ਦੇ ਸਿਰ ਤੋਂ ਹੀ ਚੱਲਦੀਆਂ ਨੇ ਭਾਜੀ। ਜਦੋਂ ਖੇਤੀ ਨਾ ਸਾਡੇ ਮਤਲਬ ਹੱਥ 'ਚ ਰਹੀ ਤਾਂ ਸਾਡੇ ਕੋਲ ਜੀਣ ਦਾ ਹੋਰ ਕੋਈ ਸਹਾਰਾ ਵੀ ਨਹੀਂ ਹੈਗਾ।
ਜਵਾਨ ਗੱਭਰੂ ਪੁੱਤ ਨੇ ਮਾਵਾਂ ਦੇ, ਕਿਹੜੀ ਮਾਂ ਕਹਿੰਦੀ ਹੋਊਗੀ ਕਿ ਜਾ ਤੇ ਜਾ ਕੇ ਮਰ ਜਾ ਪੁੱਤ? ਪਰ ਵੀਰ ਕਹਿ ਰਿਹਾ ਜੇ ਖੇਤੀ ਨਾ ਰਹੀ ਤਾਂ ਫਿਰ ਵੀ ਤਾਂ ਮਰੇ ਹੀ ਆ।
ਫਲੈਸ਼ ਵਾਲੇ ਗੋਲੇ ਸੀ ਜਿਹੜੇ ਕੋਲ ਆ ਕੇ ਫਲੈਸ਼ ਮਾਰਦਾ ਸੀ ਤੇ ਉਹਦੀ ਆਵਾਜ਼ ਇੰਨੀ ਕੁ ਭਿਅੰਕਰ ਸੀਗੀ ਵੀ ਜਿਹਦੇ ਮਤਲਬ ਆਂਦਾ ਸੀਗਾ ਛਰਲੇ ਸੀਗੇ ਉਹਦੇ 'ਚ, ਉਹ ਛਰਲੇ ਵੱਢਦੇ ਸੀਗੇ।
ਅੱਛਾ, ਅਥਰੂ ਗੈਸ ਦੇ ਗੋਲੇ ਨਹੀਂ ਸੀ ਉਹ?
ਅਥਰੂ ਗੈਸ ਦੇ ਗੋਲੇ ਨਹੀਂ ਸੀ ਭਾਜੀ, ਫਲੈਸ਼ ਵਾਲੇ।
ਉਹ ਫਿਰ ਫੈਲ ਕੇ ਜਿਵੇਂ ਕਈ ਕਿਸਾਨਾਂ ਦੇ ਸਰੀਰ ਤੇ ਬਹੁਤ ਨਿਸ਼ਾਨ ਨੇ, ਉਹਦੇ ਨਿਸ਼ਾਨ ਹੋ ਸਕਦੇ ਉਹ?
ਭਾਜੀ, ਟੈਂਕੀਆਂ ਪਾੜਤੀਆਂ ਮੋਟਰਸਾਈਕਲਾਂ ਦੀਆਂ।
ਸ਼ੰਭੂ ਬਾਰਡਰ ਤੇ ਰਾਤ ਦਾ ਮਾਹੌਲ ਇਹ ਕਹਿੰਦਾ ਹੈ ਕਿ ਜਿਵੇਂ 26 ਜਨਵਰੀ ਤੋਂ ਪਹਿਲਾਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਪੂਰਾ ਪੰਜਾਬ ਦਾ ਕਿਸਾਨ ਤੇ ਪੂਰੇ ਦੇਸ਼ ਦਾ ਕਿਸਾਨ ਖੜਾ ਸੀ, ਇਹ ਚਰਚਾ ਸੀ ਕਿ ਅਗਲੇ ਦਿਨ ਦਿੱਲੀ ਜਾਣਾ ਹੈ। ਅੱਜ ਸ਼ੰਭੂ ਬਾਰਡਰ ਤੇ ਹਰ ਇੱਕ ਕਿਸਾਨ ਦੇ ਬੁੱਲਾਂ ਤੇ ਇਹੀ ਨਾਅਰਾ ਹੈ ਕਿ ਦਿੱਲੀ ਤਾਂ ਜਾਣਾ ਹੈ। ਮੰਗਾਂ ਨਹੀਂ ਮੰਨੀਆਂ, ਸਰਕਾਰ ਨਹੀਂ ਝੁਕੀ। ਔਰ ਤਿਆਰੀ ਪਿਛਲੀ ਵਾਰ ਇਹ ਸੀ ਕਿ ਕਿਸਾਨ ਸ਼ਾਂਤਮਈ ਜਾਣਾ ਚਾਹ ਰਿਹਾ ਸੀ। ਪਰਲੇ ਪਾਸੋਂ ਜਿੱਥੇ ਅਸੀਂ ਖੜੇ ਹਾਂ ਹੁਣੇ ਪੰਜਾਬ ਵਾਲਾ ਪਾਸਾ ਹੈ, ਹਰਿਆਣੇ ਵਾਲੇ ਪਾਸੋਂ ਬੁਲੇਟ ਜਿਹੜੀਆਂ ਪੈਲਟ ਬੁਲੇਟਸ ਵੱਜੀਆਂ ਕਿਸਾਨਾਂ ਦੇ, ਇੱਥੋਂ ਤੱਕ ਕਿ 315 ਬੋਰ ਦੇ ਰੌਂਦ ਤੱਕ ਕਿਸਾਨਾਂ ਨੇ ਜਿਹੜੇ ਉਹ ਚੱਕੇ, ਮਤਲਬ ਕਿ ਗੋਲੀ ਚੱਲੀ। ਜਿਹੜੇ ਡਰੋਨ ਸੀ ਉਹਦੇ ਰਾਹੀਂ ਜੋ ਸਿੱਟੇ ਗਏ ਗੋਲੇ ਅਥਰੂ ਗੈਸ ਦੇ, ਉਹਨਾਂ ਨੂੰ ਕਾਬੂ ਕਰਨ ਵਾਸਤੇ ਡਰੋਨ ਨੂੰ ਜਿਸ ਵੀਰ ਨੇ ਕਾਬੂ ਕੀਤਾ, ਵੀਰ ਸਾਡੇ ਨਾਲ ਹੈ, ਪਟਿਆਲੇ ਤੋਂ ਹੀ ਹੈ। ਬਾਈ ਜੀ, ਉਸ ਦਿਨ ਮਾਹੌਲ ਕਿਵੇਂ ਬਣਿਆ ਸੀ ਔਰ ਜੇ ਕੱਲ ਉਹੋ ਜਿਹਾ ਮਾਹੌਲ ਬਣਦਾ ਤਾਂ ਫਿਰ ਕੀ ਸਟ੍ਰੈਟਜੀ ਹੋਣੀ ਚਾਹੀਦੀ ਹੈ?
ਭਾਜੀ, ਪੂਰੀ ਤਿਆਰੀ ਆ। ਦੇਖੋ, ਜਦੋਂ ਭਾਜੀ ਬਜ਼ੁਰਗਾਂ ਦੇ ਸਿਰ ਤੇ ਜਿਹੜੇ ਲੰਗਰ ਛਕ ਰਹੇ ਸੀਗੇ ਉਸ ਦਿਨ ਬੈਠੇ ਜਾਂ ਲੰਗਰ ਪਕਾ ਰਹੇ ਸੀਗੇ, ਉਹਨਾਂ ਦੇ ਸਿਰ ਦੇ ਉੱਤੇ ਲਿਆ ਕੇ ਸਿੱਟਿਆ। ਔਰ ਬਿਲਕੁਲ ਐਦਾਂ ਨਹੀਂ, ਸਾਈਡ ਤੇ ਨਹੀਂ, ਉਹਨਾਂ ਦੇ ਸਿਰ ਦੇ ਵਿੱਚ ਲੰਗਰ ਖਾਂਦਿਆਂ ਦੇ ਬਜ਼ੁਰਗ ਦਾ ਸਿਰ ਐਦਾਂ ਫਟਿਆ ਜਿੱਦਾਂ ਮਤਲਬ ਖਰਬੂਜਾ ਫਟਦਾ ਹੁੰਦਾ ਭਾਜੀ, ਸਾਈਡ ਤੋਂ ਖੂਨ ਨਾਲ ਲਾਲੋ ਲਾਲ ਹੋ ਗਿਆ।
ਲੰਗਰ ਖਾਂਦਿਆਂ ਦੇ।
ਉਸੇ ਦਿਨ ਸੋਚ ਲਿਆ ਸੀਗਾ ਵੀ ਮਤਲਬ ਇਹਨੂੰ ਜਾਣ ਨਹੀਂ ਦੇਣਾ ਸੁੱਕਾ।
ਹੂੰ
ਉਹਦਾ ਮਤਲਬ ਜਿੰਨਾ ਇਹਨਾਂ ਨੇ ਸਾਨੂੰ ਦਿੱਤਾ, ਉਦੋਂ ਅਗਲੇ ਦਿਨ ਕੋਈ ਸਿੱਟਿਆ ਵੀ ਐਦਾਂ ਨਹੀਂ ਭਾਜੀ, ਕੋਈ ਰਫਲ ਨਾਲ ਸਿੱਟਿਆ ਸੀਗਾ, ਇੱਕ ਡਰੋਨ ਨੂੰ ਆਪਣੀ ਮਤਲਬ ਗੁੱਡੇ ਨਾਲ ਸਿੱਟਿਆ ਸੀਗਾ, ਜੋ ਕਿ ਮਤਲਬ 4-5 ਰੁਪਏ ਦਾ ਸੀਗਾ।
ਹੂੰ
ਉਹ ਵੀ ਸੰਗਤ ਨਹੀਂ, ਮਤਲਬ ਮੇਰਾ ਆਪਣਾ ਨਹੀਂ ਸੀਗਾ, ਉਹ ਵੀ ਸੰਗਤ ਨੇ ਦਿੱਤਾ ਸੀ, ਮਤਲਬ ਮੇਰੀ ਤਾਂ ਇਕੱਲੀ ਡੋਰ ਹੀ ਸੀਗੀ।
ਹੂੰ
ਤੇ ਉਸ ਦਿਨ ਜਿੱਦਣ ਆਇਆ ਇੱਧਰਲੇ ਪਾਸੇ ਤੋਂ, ਤੇ ਉਸ ਦਿਨ ਮਤਲਬ ਉਹਨੂੰ ਇਹ ਕਿਹਾ ਸੀਗਾ, ਇੱਥੇ ਹੋਰ ਵੀ ਸੀਗੇ ਸਾਡੇ ਕੋਲ ਖਾਲਸਾ ਜੀ, ਮੈਂ ਕਿਹਾ ਖਾਲਸਾ ਜੀ ਇਹ ਸੁੱਕਾ ਨਹੀਂ ਜਾਊਗਾ ਅੱਜ ਉਰੇ ਤੋਂ ਮੁੜ ਕੇ।
ਖਿੱਚ ਕੇ ਸੱਟਿਆ ਉਹ
ਭਾਜੀ, ਜਦੋਂ ਉਹਦੇ ਨਾਲ ਪੇਚਾ ਪਿਆ, ਮੈਂ ਡੋਰ ਹੱਥ 'ਚੋਂ ਤੋੜਤੀ ਸੀਗੀ, ਉਹ ਲੂਜ਼ ਹੋ ਗਈ ਡੋਰ। ਜਦੋਂ ਲੂਜ਼ ਹੋ ਗਈ, ਉਹ ਫਸ ਗਈ ਉਹਦੇ 'ਚੋਂ, ਉਹ ਹਾਂ, ਡਰੋਨ 'ਚ ਫਸ ਗਈ ਜੀ।
ਡਰੋਨ 'ਚ ਫਸ ਗਈ ਸਾਰੀ,
ਫਸਣ ਤੋਂ ਬਾਅਦ ਉਹਨੇ ਮਤਲਬ ਅਨਬੈਲੈਂਸ ਹੋ ਕੇ ਉਹ ਖੇਤਾਂ ਵਾਲੀ ਸਾਈਡ ਜਾ ਵੱਜਿਆ ਜੀ, ਡਿੱਗ ਪਿਆ ਜੀ।
ਡਿੱਗ ਪਿਆ ਉੱਥੇ। ਤੁਹਾਡੇ ਕਿਸੇ ਦੇ ਹੱਥ ਨਹੀਂ ਆਇਆ? ਮਤਲਬ ਉਹ ਵੀ ਸਰਕਾਰ ਕੱਲ ਨੂੰ ਕਵੇ ਵੀ ਉਹ ਡਰੋਨ ਦੱਸੋ ਸਾਡਾ ਕਿੱਥੇ ਹੈ।
ਨਹੀਂ ਨਹੀਂ, ਹੱਥ ਨਹੀਂ ਆਇਆ ਜੀ। ਉਹ ਪਰਲੇ ਪਾਰ ਡਿੱਗਿਆ ਸੀਗਾ ਜਿੱਧਰ ਮਤਲਬ ਵੀ ਆਰਮੀ ਖੜੀ ਆ, ਉਹ ਆਰਮੀ ਦੇ ਹੱਥ ਹੀ ਡਿੱਗਿਆ
ਪਰ ਇਹ ਪਹਿਲੀ ਵਾਰ ਹੋਇਆ ਹੈ, ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਹੈ ਕਿ ਪਹਿਲੀ ਵਾਰ ਦੇਸ਼ ਦੇ ਇਤਿਹਾਸ 'ਚ ਹੋਇਆ ਕਿ ਆਪਦੇ ਹੀ ਲੋਕਾਂ ਖਾਤਰ ਦੇਸ਼ ਨੇ ਡਰੋਨ ਵਰਤਿਆ ਹੋਵੇ।
ਭਾਜੀ ਉਹ ਡਰੋਨ ਵੀ ਮਤਲਬ ਐਦਾਂ ਸੀਗਾ, ਜਿਹੜਾ ਸਪਰੇਅ ਵਾਲਾ ਡਰੋਨ ਹੁੰਦਾ ਨਾ ਭਾਜੀ, ਸਪਰੇਅ ਕਰਨ ਵਾਸਤੇ, ਉਹ ਵੱਡਾ ਡਰੋਨ ਸੀ ਸਪਰੇਅ ਕਰਨ ਵਾਸਤੇ।
ਵੱਡਾ ਡਰੋਨ ਸੀ।
ਉਹਦੇ ਵਿੱਚ ਅਲੱਗ ਮਤਲਬ ਇੱਕ ਦੋ ਰਿਮੋਟਾਂ ਨਾਲ ਉਹ ਸੀਗਾ, ਉਹਦੇ ਨਾਲ ਮਤਲਬ ਉਹਦੇ ਰਿਮੋਟ ਵੀ ਦੋ ਹੁੰਦੇ ਆ।
ਹੂੰ
ਜਿਹੜਾ ਛੱਡਣ ਵਾਲਾ ਸੀਗਾ ਉਹਨੂੰ ਮਤਲਬ ਸੁੱਟਣ ਵਾਲਾ ਸੀਗਾ, ਉਹ ਰਿਮੋਟ ਮਤਲਬ ਵੀ ਅਲੱਗ ਸੀਗਾ ਉਹਦਾ। ਸਪਰੇਅ ਵਾਲੇ ਦੇ ਉੱਪਰ ਮਤਲਬ ਜੁਗਾੜ ਸੀਗਾ ਉਹਨਾਂ ਦਾ ਇੱਕ, ਉਹ ਰੱਖਿਆ ਹੋਇਆ ਲਾਇਆ ਵਾ, ਉਹਦੇ 'ਚ ਚਾਰ ਗੋਲੇ ਪੈਂਦੇ ਸੀ ਯਾਰ। ਗੋਲੇ ਵੀ ਫਲੈਸ਼ ਵਾਲੇ ਸੀਗੇ, ਅੱਥਰੂ ਗੈਸ ਦੇ ਗੋਲੇ ਨਹੀਂ ਸੀ, ਫਲੈਸ਼ ਵਾਲੇ ਗੋਲੇ ਸੀ ਜਿਹੜੇ ਕੋਲ ਆ ਕੇ ਫਲੈਸ਼ ਮਾਰਦਾ ਸੀ ਤੇ ਉਹਦੀ ਆਵਾਜ਼ ਇੰਨੀ ਕੁ ਭਿਅੰਕਰ ਸੀਗੀ ਵੀ ਜਿਹਦੇ ਮਤਲਬ ਆਂਦਾ ਸੀਗਾ ਛਰਲੇ ਸੀਗੇ ਉਹਦੇ 'ਚ, ਉਹ ਛਰਲੇ ਵੱਢਦੇ ਸੀਗੇ।
ਹੂੰ ਅੱਛਾ ਅੱਛਾ, ਅਥਰੂ ਗੈਸ ਦੇ ਗੋਲੇ ਨਹੀਂ ਸੀ ਉਹ?
ਅੱਥਰੂ ਗੈਸ ਦੇ ਗੋਲੇ ਨਹੀਂ ਸੀ ਭਾਜੀ, ਫਲੈਸ਼ ਵਾਲੇ ਸੀ।
ਉਹ ਫਿਰ ਫੈਲ ਕੇ ਜਿਵੇਂ ਕਈ ਕਿਸਾਨਾਂ ਦੇ ਸਰੀਰ ਤੇ ਬਹੁਤ ਨਿਸ਼ਾਨ ਨੇ, ਉਹਦੇ ਨਿਸ਼ਾਨ ਹੋ ਸਕਦੇ ਉਹ।
ਭਾਜੀ ਟੈਂਕੀਆਂ ਪਾੜਤੀਆਂ ਮੋਟਰਸਾਈਕਲਾਂ ਦੀਆਂ, ਮਤਲਬ ਐਸੇ ਛਰਲੇ ਸੀਗੇ, ਗੋਲੀਆਂ ਮਤਲਬ ਹਲਕੀਆਂ ਹਲਕੀਆਂ, ਤੇ ਉਹ ਗੋਲੀਆਂ ਸੀਗੀਆਂ ਲੋਹੇ ਦੀਆਂ ਜੀ, ਛਰਲੇ ਕਹਿੰਦੇ ਆ ਜਿਨ੍ਹਾਂ ਨੂੰ, ਉਹ ਸੀਗੀਆਂ ਉਹਦੇ ਵਿੱਚ।
ਹੂੰ ਤੇ ਉਹ ਜਿਹੜੀ ਆਵਾਜ਼ ਆਉਂਦੀ ਸੀ ਉਹਦੇ ਨਾਲ ਮਤਲਬ ਕੰਨਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ।
ਭਾਜੀ 5-7 ਮਿੰਟ ਤਾਂ ਪਤਾ ਹੀ ਨਹੀਂ ਸੀਗਾ ਵੀ ਮੈਂ ਕਿੱਥੇ ਹੈਗਾ ਕਿੱਥੇ ਨਹੀਂ। 5 ਮਿੰਟਾਂ ਬਾਅਦ ਹੋਸ਼ ਆਉਂਦੀ ਸੀ ਬੰਦੇ ਨੂੰ, ਕਿਉਂਕਿ ਮੇਰੇ ਸਾਹਮਣੇ ਫਟਿਆ ਪਿੱਛੇ।
ਹਾਂ,
ਉਹ 5-10 ਮਿੰਟ ਦਾ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਹੋ ਕੀ ਗਿਆ।
ਮੈਡੀਕਲ ਟੀਮਸ ਵੀ ਆਪਣੀਆਂ ਤਿਆਰ ਰਹਿਣੀਆਂ ਚਾਹੀਦੀਆਂ। ਤੁਹਾਨੂੰ ਲੱਗਦਾ ਕਿ ਜੇ ਨੌਜਵਾਨਾਂ ਨਾਲ ਸਵੇਰੇ ਹੁੰਦਾ ਤਾਂ ਤੁਰੰਤ ਆਪਾਂ ਚੱਕ ਕੇ ਹਸਪੀਟਲ ਪਹੁੰਚਾ ਸਕੀਏ?
ਭਾਜੀ ਬਿਲਕੁਲ ਮੈਡੀਕਲ ਟੀਮ ਹੀ, ਕਿਉਂਕਿ ਇੱਥੇ ਦੇਖੋ ਐਦਾਂ ਤਾਂ ਹੈ ਨਹੀਂ ਵੀ ਮਤਲਬ ਜਿੱਦਾਂ ਇੱਥੇ ਦੇ ਆ ਸਾਹਮਣੇ ਵੀ ਆ, ਕਿਉਂਕਿ ਉਹ ਫੌਜ ਆ, ਉਹਨਾਂ ਕੋਲ ਸਾਰਾ ਮਤਲਬ ਬਰੂਦ ਅਸਲਾ ਸਭ ਕੁਝ ਹੈਗਾ, ਲੜਿਆ ਜਾ ਨਹੀਂ ਸਕਦਾ।
ਲੜਿਆ ਤਾਂ ਜਾ ਹੀ ਨਹੀਂ ਸਕਦਾ।
ਅਸੀਂ ਤਾਂ ਮਤਲਬ ਡਿਫੈਂਸ ਵਾਸਤੇ ਜੇ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ, ਉੱਦਣ ਦੇ ਇੱਥੇ ਮਤਲਬ ਛਿੱਤਰ ਹੀ ਖਾਏ ਨੇ ਤੇ ਉਹਨਾਂ ਤੋਂ ਜਿੱਥੇ ਤੱਕ ਕਰਿਆ ਮਤਲਬ ਅੱਥਰੂ ਗੈਸ ਦੇ ਗੋਲਿਆਂ ਦਾ ਲਾ ਲਓ ਜਾਂ ਮਤਲਬ ਬਰਾਸਟ ਲਾ ਲਓ, ਜਦੋਂ ਸਾਹਮਣੇ ਦੀ ਸਰਕਾਰ ਤੁਹਾਨੂੰ ਮਤਲਬ ਇੱਕ ਤਾਂ ਰਬੜ ਬੁਲਟ ਹੁੰਦੀ ਆ, ਰਬੜ ਬੁਲਟ ਦੀ ਵੀ ਸੱਟ ਬਹੁਤ ਜ਼ਿਆਦਾ ਵੱਜਦੀ ਆ, ਪਰ ਇਹਨਾਂ ਨੇ ਤਾਂ ਓਰੀਜਨਲ ਫਾਇਰ ਮਾਰਿਆ ਭਾਜੀ, ਓਰੀਜਨਲ ਫਾਇਰ ਮਾਰਿਆ ਜਿਹੜੇ 315 ਦੇ।
ਹੂੰ ਓਰੀਜਨਲ ਫਾਇਰ ਮਾਰੇ ਕਈਆਂ ਨੇ, 315 ਬੋਰ ਦੇ ਖੋਲ ਜਿਹੜੇ ਮਿਲੇ ਆ
ਬਿਲਕੁਲ ਭਾਜੀ ਮੇਰੇ ਕੋਲ ਵੀ ਇੱਕ ਦੋ ਪਏ ਆ ਕੋਲ, ਬਿਲਕੁਲ ਜਿਹੜੇ ਉਹਨਾਂ ਨੇ ਮਾਰਿਆ ਟਰੈਕਟਰ ਦੇ ਵਿੱਚ ਮਾਰਿਆ, ਇੱਕ ਮੁੰਡੇ ਦੇ ਵੀ ਲੱਗਿਆ ਉਹ ਫਾਇਰ, ਤੇ ਜਿਹੜੇ ਉਹ ਕਰਦੇ ਸੀ।
ਪਏ ਆ।
ਹੁਣ ਜਦੋਂ ਸਾਹਮਣੇ ਵਾਲਾ ਸਰਕਾਰ ਤੁਹਾਨੂੰ ਮਾਰਨ ਦੀ ਤਿਆਰੀ 'ਚ ਹੋਵੇ ਤਾਂ ਫਿਰ ਹੁਣ ਸਾਹਮਣੇ ਵਾਲਿਆਂ ਦੇ ਹੱਥ ਦੇ ਵਿੱਚ ਸਾਡੇ ਹੈਗਾ ਵੀ ਕੀ ਆ ਸਾਡੇ ਹੱਥਾਂ ਦੇ ਵਿੱਚ?
ਘਰਦੇ ਨਹੀਂ ਕਹਿੰਦੇ ਬਾਈ ਵੀ ਮੁੜ ਆਓ, ਕਿਤੇ ਕੱਲ ਨੂੰ ਕੋਈ ਗੱਲ ਨਾ ਬਣ ਜੇ?
ਭਾਜੀ ਭੈਣਾਂ ਦੇ ਵਿਆਹ ਨੇ ਸਿਰ ਦੇ ਉੱਤੇ ਜਾਂ ਹੋਰ ਵੀ ਮਤਲਬ ਕਬੀਲਦਾਰੀਆਂ ਨੇ, ਉਹ ਸਾਰੀਆਂ ਖੇਤੀ ਦੇ ਸਿਰ ਤੋਂ ਹੀ ਚੱਲਦੀਆਂ ਨੇ ਭਾਜੀ। ਜਦੋਂ ਖੇਤੀ ਨਾ ਸਾਡੇ ਮਤਲਬ ਹੱਥ 'ਚ ਰਹੀ ਤਾਂ ਸਾਡੇ ਕੋਲ ਜੀਣ ਦਾ ਹੋਰ ਕੋਈ ਸਹਾਰਾ ਵੀ ਨਹੀਂ ਹੈਗਾ। ਮੈਂ ਵੈਸੇ ਹੀ ਮਰੇ ਹਾਂ ਜੇ ਨਾ ਕੁਛ ਰਿਹਾ ਹੱਥ 'ਚ।
ਇਹ ਬੜੀ ਜਜ਼ਬਾਤੀ ਗੱਲ ਹੈ ਇਹ ਕਿ ਸਾਡੇ ਕਿਸੇ ਦਾ ਕਿਹਦਾ ਜੀ ਕਰਦਾ ਮਾਂ ਨੂੰ, ਮਾਂ ਆਪਦਾ ਪੁੱਤ ਐ ਭੇਜੇ। ਪਰ ਇਹ ਸਾਰੇ ਦੇਖੋ ਤੁਸੀਂ ਜਿੰਨੇ ਖੜੇ, ਇਹਨਾਂ ਦੀਆਂ ਤਸਵੀਰਾਂ, ਇਹਨਾਂ ਦੇ ਚਿਹਰੇ, ਇਹਨਾਂ ਦੀਆਂ ਸ਼ਕਲਾਂ ਦੇਖੋ ਤੇ ਪੂਰੀ ਦੁਨੀਆ 'ਚ ਦੇਖ ਰਹੇ ਲੋਕ ਇਹ ਦੱਸਣ ਕਿ ਜਵਾਨ ਗੱਭਰੂ ਪੁੱਤ ਨੇ ਮਾਵਾਂ ਦੇ। ਕਿਹੜੀ ਮਾਂ ਕਹਿੰਦੀ ਹੋਊਗੀ ਕਿ ਜਾ ਤੇ ਜਾ ਕੇ ਮਰ ਜਾ ਪੁੱਤ? ਪਰ ਵੀਰ ਕਹਿ ਰਿਹਾ ਜੇ ਖੇਤੀ ਨਾ ਰਹੀ ਤਾਂ ਫਿਰ ਵੀ ਤਾਂ ਮਰੇ ਹੀ ਆ। ਤੁਹਾਨੂੰ ਲੱਗਦਾ ਕਿ ਅਜੇ ਵੀ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਸ਼ਾਇਦ ਕੋਈ ਰਾਹ ਨਿਕਲ ਆਵੇ?
ਬਿਲਕੁਲ ਭਾਜੀ, ਅੱਜ ਤਾਂ ਬੇਨਤੀ ਹੋਈ ਆ, ਦੇਖੋ ਇੰਨੀਆਂ ਸੱਟਾਂ ਖਾ ਕੇ, ਇੰਨੇ ਮਤਲਬ ਤਸੀਹੇ ਸਾਡੇ ਤੇ ਰੋਜ਼ ਮਤਲਬ ਅੱਤਿਆਚਾਰ ਹੋ ਰਿਹਾ, ਫਿਰ ਵੀ ਇੱਥੇ ਸ਼ਾਮ ਦੀ ਅਰਦਾਸ ਦੇ ਵਿੱਚ ਦੁਸ਼ਮਣ ਦੀ ਵੀ ਸੁੱਖ ਮੰਗੀ ਜਾਂਦੀ ਆ।
ਅਰਦਾਸ ਦੇ ਵਿੱਚ ਕਿਹਾ ਜਾਂਦਾ ਖੱਟੜ ਸਾਹਿਬ ਵਾਸਤੇ ਵੀ, ਮੋਦੀ ਸਾਹਿਬ ਵਾਸਤੇ ਵੀ, ਅਰਦਾਸ ਦੇ ਵਿੱਚ ਉਹਦੀ ਸੁੱਖ ਮੰਗੀ ਜਾਂਦੀ ਆ। ਐਦੋਂ ਵੱਡਾ ਫਰਮਾਨ ਅਸੀਂ ਕੀ ਦਈਏ? ਇੰਨਾ ਮਤਲਬ ਉਹਦੇ ਸੁੱਖਾਂ ਮੰਗਦੇ ਆ, ਫਿਰ ਵੀ ਮਤਲਬ ਕੀ ਕਹਾਂਦੇ ਅਸੀਂ? ਅੱਤਵਾਦੀ, ਵੱਖਵਾਦੀ। ਕੀ ਆ ਮਤਲਬ ਕਿਸਾਨ ਆ ਭਾਜੀ, ਇੱਥੇ ਅੰਨ ਉਗਾ ਕੇ ਲੋਕਾਂ ਨੂੰ ਖਵਾਉਂਦੇ ਆ। ਮਤਲਬ ਲੋਕਾਂ ਨੂੰ ਵੀ ਬੇਨਤੀ ਆ ਕਿ ਥੋੜ੍ਹਾ ਇਨਸਾਫ ਦੀ ਨਿਗਾਹ ਨਾਲ ਦੇਖੋ, ਦੋ ਪੱਖੀ ਨਿਗਾਹ ਨਾਲ ਦੇਖੋ। ਬਹੁਤ ਬੁਰਾ ਹਾਲ ਆ ਜਿਹੜਾ ਇੱਥੇ ਤੁਸੀਂ ਆ ਕੇ ਬਾਰਡਰਾਂ ਦੇ ਉੱਤੇ ਇੱਕ ਵਾਰੀ ਇੱਥੇ ਰਾਊਂਡ ਹੀ ਮਾਰ ਜਾਓ। ਜਿਹੜਾ ਫਸਟ ਦਿਨ ਸੀ ਜਾਂ ਸੈਕਿੰਡ ਦਿਨ ਸੀਗਾ, ਜੇ ਉਸ ਦਿਨ ਦਾ ਤੁਸੀਂ ਹਾਲਾਤ ਉਰੇ ਦੇ ਦੇਖ ਲੈਂਦੇ, ਮੇਰੇ ਹਿਸਾਬ ਨਾਲ ਖੜਨਾ ਵੀ ਬਹੁਤ ਔਖਾ ਸੀਗਾ।
ਬਹੁਤ ਔਖਾ।
ਬਹੁਤ ਰਿਪੋਰਟਰ ਬੇਹੋਸ਼ ਹੋਏ ਨੇ ਭਾਜੀ ਉਰੇ, ਬਹੁਤ ਪੱਤਰਕਾਰ।
ਬਹੁਤ ਜਜ਼ਬਾਤੀ ਗੱਲ ਵੀ ਹੈ ਪਰ ਜੋਸ਼ ਵੀ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਸਰਕਾਰ ਅਮਨ ਅਮਾਨ ਦੀ ਸਥਿਤੀ ਬਣਾਵੇ, ਕਿਉਂਕਿ ਟਕਰਾਅ ਦੀ ਗੱਲ ਸਰਕਾਰ ਕੰਨੀਓ ਹੈ, ਇਹਨਾਂ ਕੰਨੀਓ ਨਹੀਂ ਹੈ। ਜੇ ਪ੍ਰੋਟੈਸਟ ਕਰਨ, ਸੁਪਰੀਮ ਕੋਰਟ ਨੇ ਕਿਹਾ ਕਿ ਕਿਸਾਨ ਨੂੰ ਹੱਕ ਹੈ, ਸੰਵਿਧਾਨ ਹੱਕ ਦਿੰਦਾ, ਸੰਵਿਧਾਨ ਰਾਈਟ ਦਿੰਦਾ ਕਿ ਜਾ ਕੇ ਉਹ ਪ੍ਰੋਟੈਸਟ ਕਰ ਸਕੇ ਤੇ ਅੱਗੇ ਜਾਣਾ ਚਾਹੀਦਾ ਤਾਂ ਜਾਣ ਦੇਣਾ ਚਾਹੀਦਾ। ਹਰਿਆਣੇ ਦੀਆਂ ਇਹ ਸੜਕਾਂ ਵੀ ਸਾਡੇ ਮੁਲਕ ਦੀਆਂ ਹੀ ਸੜਕਾਂ ਨੇ, ਇਹਨਾਂ ਲੋਕਾਂ ਦੀਆਂ ਹੀ ਸੜਕਾਂ ਨੇ। ਹਰਿਆਣੇ ਦੀਆਂ ਸੜਕਾਂ ਦੇ ਆਲੇ ਦੁਆਲੇ ਦੇ ਢਾਬੇ ਇਹਨਾਂ ਦੇ ਸਿਰ ਤੇ, ਜਦੋਂ ਇਹਨਾਂ ਦੇ ਪੁੱਤ ਧੀ ਕੈਨੇਡਾ ਨੂੰ ਜਾਂਦੇ ਆ, ਟੈਕਸੀਆਂ ਤੁਰਦੀਆਂ ਤੇ ਉਹ ਢਾਬੇ ਇਹਨਾਂ ਦੇ ਸਿਰ ਤੇ ਚੱਲਦੇ ਆ। ਦਿੱਲੀ ਵਾਲਾ ਏਅਰਪੋਰਟ ਪੰਜਾਬ ਦੇ ਸਿਰ ਤੇ ਤੁਰਿਆ ਫਿਰਦਾ, ਸਾਰੀਆਂ ਫਲਾਈਟਾਂ ਪੰਜਾਬੀ ਭਰਦੇ ਆ, ਸਾਰੀ ਇਕਨੋਮੀ ਇਹ ਚਲਾਉਣ ਵਾਲੇ ਲੋਕ ਨੇ। ਦਿੱਲੀ ਦੀ ਆਜ਼ਾਦਪੁਰ ਮੰਡੀ ਦੇ ਵਿੱਚ ਸਬਜ਼ੀ ਜਿਹੜੀ ਹੈ ਇਸੇ ਇਲਾਕੇ ਤੋਂ, ਕਸ਼ਮੀਰ ਤੋਂ ਸ਼ੁਰੂ ਹੋ ਕੇ ਇੱਥੋਂ ਤੱਕ ਅੱਧੀ ਮਲੇਰਕੋਟਲਾ ਭਰਦਾ। ਤੇ ਜੇ ਤੁਸੀਂ ਸਬਜ਼ੀਆਂ ਨਹੀਂ ਖਾਣੀਆਂ, ਰੋਟੀ ਨਹੀਂ ਖਾਣੀ, ਤੁਹਾਨੂੰ ਆਟਾ ਨਹੀਂ ਚਾਹੀਦਾ, 1,65,000 ਮੀਟ੍ਰਿਕ ਟਨ ਕਣਕ ਚਾਹੀਦੀ ਹੈ ਦੇਸ਼ ਨੂੰ ਇਸ ਸਾਲ, ਨਹੀਂ ਤਾਂ ਅੰਨ ਦੇ ਭੰਡਾਰ ਨਹੀਂ ਭਰੇ ਜਾਣੇ। PDS system ਰਾਹੀਂ ਲੋਕਾਂ ਦੇ ਘਰਾਂ 'ਚ ਬਿਹਾਰ, ਯੂਪੀ, ਮੱਧ ਪ੍ਰਦੇਸ਼, ਝਾਰਖੰਡ, ਉੜੀਸਾ ਦੇ ਗਰੀਬਾਂ ਦੇ ਘਰਾਂ 'ਚ ਅੰਨ ਨਹੀਂ ਜਾਊਗਾ ਜੇ ਪੈਦਾ ਨਹੀਂ ਕਰਨਗੇ ਤਾਂ। ਇਹ ਲੋੜ ਹੈ, ਇਹ ਮੈਂ ਨਹੀਂ ਕਹਿ ਰਿਹਾ, ਇੰਡੀਅਨ ਐਕਸਪ੍ਰੈਸ ਦੀ ਇਹ ਵੀ ਰਿਪੋਰਟ ਹੈ ਇਸ ਸਾਲ ਦੀ ਕਿ ਦੇਸ਼ ਦੇ ਅੰਨ ਦੇ ਭੰਡਾਰ ਘਟ ਗਏ ਹੈ। ਦੇਸ਼ ਨੂੰ ਅੰਨ ਦੇ ਭੰਡਾਰ ਦੀ ਲੋੜ ਹੈ। ਜਿਸ ਮੁਲਕ ਕੋਲੇ ਅੰਨ ਦੇ ਭੰਡਾਰ ਨਹੀਂ ਹੈਗੇ, ਉਸ ਮੁਲਕ ਦੀ ਕ੍ਰੈਡਿਟ ਰੇਟਿੰਗ ਘਟ ਜਾਂਦੀ ਹੈ। ਕ੍ਰੈਡਿਟ ਰੇਟਿੰਗ ਸਮਝਾਉਂਗੇ? ਇੱਥੇ ਖੜੇ ਸੀਗੇ, ਇੱਥੇ ਰਿਪਨ ਸਿੱਧੂ ਖੜੇ ਸੀ। ਅੰਨ ਦੇ ਭੰਡਾਰ ਘਟ ਜਾਂਦੇ ਆ ਤਾਂ ਦੇਸ਼ ਦੀ ਕ੍ਰੈਡਿਟ ਰੇਟਿੰਗ ਘਟ ਜਾਂਦੀ ਹੈ। ਕ੍ਰੈਡਿਟ ਰੇਟਿੰਗ ਕੀ ਹੁੰਦੀ ਹੈ ਸੌਖੇ ਤਰੀਕੇ ਨਾਲ? ਇੱਕ ਇਹ ਵੀ ਗੱਲ ਹੈ ਬਈ ਕਿ ਕਿਸਾਨ ਦਾ ਕਿਹਾ ਜਾਂਦਾ ਕਿ ਅਨਪੜ੍ਹ ਹੈ ਕਿਸਾਨ। ਇਹ ਕਿਸਾਨ ਦਾ ਪੁੱਤ ਖੜਾ ਜਿਹਨੇ ਆ ਕੇ ਕਿਹਾ ਕਿ ਮੱਕੜ ਵੀਰੇ ਮੇਰਾ ਇੰਟਰਵਿਊ ਕਰੋ, ਮੈਂ ਦੱਸਣਾ ਚਾਹੁੰਦਾ ਕਿ ਕਿਸਾਨ ਕਿੰਨਾ ਕੁ ਅਨਪੜ੍ਹ ਹੈ। ਦੱਸੋ ਕ੍ਰੈਡਿਟ ਰੇਟਿੰਗ ਕੀ ਹੁੰਦੀ ਹੈ?
ਸਰ, ਜਿਹੜੀ ਕ੍ਰੈਡਿਟ ਰੇਟਿੰਗ ਸਾਡੀ ਜਿੰਨੀ ਅਸੀਂ ਮਤਲਬ ਸਾਡੀ ਕਿੰਨੀ ਇੰਪੋਰਟ ਤੇ ਐਕਸਪੋਰਟ ਆ ਸਰ, ਸਾਡਾ ਜਿੰਨਾ ਪੰਜਾਬ ਜਿਹੜਾ ਸਾਨੂੰ ਦੇਸ਼ ਨੂੰ ਜਿੰਨੀ ਡਿਮਾਂਡ ਆ ਸਰ, ਓਨਾ ਪੰਜਾਬ ਜਦੋਂ ਉਹਨੂੰ ਕੱਢ ਕੇ ਦੇ ਰਿਹਾ, ਫਿਰ ਇਦਾਂ ਨਹੀਂ ਹੋ ਸਕਦਾ ਕਿ ਜਿਹੜੀ ਸਟੇਟ ਫਿਰ ਇੱਕ ਵਾਰੀ ਤੁਹਾਡੀ ਹੈਲਪ ਕਰੇ, ਅਗਲੀ ਵਾਰੀ ਜਦੋਂ ਸਟੇਟ ਦੀ ਸਾਨੂੰ ਲੋੜ ਨਹੀਂ ਆ ਤੇ ਫਿਰ ਅਸੀਂ ਉਸ ਸਟੇਟ ਨੂੰ ਮਤਲਬ ਸਾਈਡ ਤੇ ਹੀ ਕਰ ਦਈਏ।
ਹੂੰ
ਪੰਜਾਬ ਨੂੰ ਇਸੇ ਕਰਕੇ ਕਹਿੰਦੇ ਨੇ ਕਿ ਆਪਣੇ ਇੱਕ ਸਟਰਕਚਰ ਦੀ ਲੋੜ ਆ ਸਰ। ਪੰਜਾਬ ਹੀ ਇੱਕ ਐਸੀ ਜਗ੍ਹਾ ਆ ਇਸ ਦੁਨੀਆ ਤੇ ਜਦੋਂ ਅਸੀਂ ਸਵੇਰ ਤੋਂ ਉੱਠਦੇ ਹਾਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਸਰ। ਸਾਡਾ ਸਿਰਫ ਨਮਕ ਆ ਜਿਹੜਾ ਸਾਡਾ ਸਮੁੰਦਰ ਤੋਂ ਆਉਂਦਾ, ਬਾਕੀ ਸਾਰਾ ਕੁਝ ਹੀ ਪੰਜਾਬ ਤੋਂ ਬਣਦਾ ਜੀ।
ਹੂੰ ਹੂੰ
ਜੇ ਅਸੀਂ ਕਿਸੇ ਟੇਬਲ ਤੇ ਬਹਿੰਦੇ ਹਾਂ, ਚੇਅਰ ਤੇ ਬਹਿੰਦੇ ਹਾਂ, ਸਾਡੇ ਦਰਖਤ ਲੱਗੇ ਹੋਏ ਨੇ ਸਾਈਡ ਤੇ, ਹਨਾ।
ਹੂੰ
ਸੋ ਪੰਜਾਬ ਆ ਇੱਕ ਵਾਰੀ ਆਪਣੀ ਹੱਕਾਂ ਲਈ ਉੱਠ ਖੜਾ ਆ, ਪਰ ਹੁਣ ਇਹ ਆਪਣਾ ਸਟਰਕਚਰ ਤਿਆਰ ਕਰੇ।
ਪੰਜਾਬ ਦਾ ਕ੍ਰਾਈਸਿਸ ਕੀ ਹੈ? That crisis ਸੌਖੇ ਤਰੀਕੇ ਨਾਲ ਜੇ ਸਮਝਾਓਗੇ ਤਾਂ।
ਸਰ, ਪੰਜਾਬ ਦਾ ਕ੍ਰਾਈਸਿਸ ਇਸ ਵੇਲੇ ਜਿਹੜੀ ਪੰਜਾਬ ਦੀਆਂ ਜੜ੍ਹਾਂ ਪਈਆਂ ਨੇ ਨਾ, that is sir, Punjab ਦਾ ਜਿਹੜਾ ਇਕਨੋਮੈਟ੍ਰਿਕ ਸਟੈਟਿਕਸ ਆ ਨਾ, that does not allow anything to happen here sir. Punjab ਦੇ 3.5 ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਆ ਗਿਆ ਸਰ, ਜਿਹਦੀ ਡੈਪਟ ਰੀਪੇਮੈਂਟ ਜਿਹੜੀ ਆ ਉਹ 22,000 ਕਰੋੜ ਆ ਸਰ। ਸੋ ਜਦੋਂ ਇਹ ਇੰਨਾ ਜਦੋਂ ਰੀਪੇਮੈਂਟ ਤੇ ਹੀ ਅਸੀਂ ਪੈਸੇ ਦੇ ਦਿੱਤੇ, ਸਾਡੇ ਕੋਲੇ ਪੈਸਾ ਹੀ ਨਹੀਂ ਬਚਦਾ ਆਪਣਾ ਸਟਰਕਚਰ ਤਿਆਰ ਕਰਨ ਦਾ। ਸਰ, ਇੱਕ ਪੋਰਟਲ ਤਿਆਰ ਹੋ ਸਕਦਾ ਜਿਹਦੇ 'ਚ ਡਿਮਾਂਡ ਸਪਲਾਈ ਆ ਸਕਦੀ ਆ। ਸਾਡੇ ਸਰ ਕਿਹੜੀ ਚੀਜ਼ ਆ, ਤੁਸੀਂ ਚਿਪਸ ਲੈਂਦੇ ਹੋ ਸਰ, ਚਿਪਸ ਦੇ ਆਲੂ ਵੀ ਤਾਂ ਇੱਥੋਂ ਹੀ ਨੇ। ਤੁਸੀਂ ਆਈਸਕ੍ਰੀਮ ਲੈਂਦੇ ਹੋ ਸਰ, ਉਹਦਾ ਦੁੱਧ ਵੀ ਇੱਥੋਂ ਆ।
ਹੂੰ
ਮਤਲਬ ਕਿਹੜੀ ਚੀਜ਼ ਆ ਜਿਹੜੀ ਜਿੱਦਾਂ ਅਸੀਂ ਤੁਸੀਂ ਪੀਜ਼ੇ ਵਾਲੀ ਇੱਕ ਬੜੀ ਵੀਡੀਓ ਵਾਇਰਲ ਹੁੰਦੀ ਸੀ, ਮੈਂ ਸ਼ਾਇਦ ਤੁਹਾਨੂੰ ਹੀ ਸੁਣਿਆ ਸੀਗਾ ਕਿ ਉਹ ਪੀਜ਼ੇ ਦਾ ਬੇਸ ਵੀ ਸਾਡਾ, ਉੱਤੇ ਜਿਹੜਾ ਟੌਪਿੰਗ ਵੀ ਸਾਡੀ। ਫਿਰ ਅਸੀਂ ਸਰ ਅਸੀਂ ਅਜੇ ਵੀ ਕਮਜ਼ੋਰ ਆ।
ਹੂੰ
ਸਾਡੇ ਕੋਲੇ ਮਤਲਬ ਸਾਡੇ ਕੋਲੇ ਫਿਰ ਘਾਟ ਕਾਹਦੀ ਸੀਗੀ?
ਹੂੰ
ਸਾਡੇ ਕੋਲੇ ਘਾਟ ਸਟਰਕਚਰ ਦੀ ਤੇ ਪਾਲਿਸੀ ਦੀ ਆ, ਜਿਹੜੀ ਕਿ ਅੱਜ ਦੀ ਨਹੀਂ, ਸਾਨੂੰ ਪੰਜਾਬ ਮਤਲਬ ਕਾਫੀ ਚਿਰੇ ਤੋਂ ਇਸ ਚੀਜ਼ ਤੋਂ ਪਿੱਛੇ ਆ।
ਹੂੰ
ਸੋ ਮੇਬੀ ਅਸੀਂ ਜੇ ਇਸ ਸਟਰਕਚਰ ਤੇ ਕੰਮ ਕਰੀਏ, ਅੱਜ ਇਕੱਠੇ ਹੋ ਕੇ ਆਪਾਂ MSP ਤਾਂ ਲੈਣੀ ਲੈਣੀ ਆ, ਪਰ ਆਪਾਂ ਯਾਰ 2 ਸਾਲ ਬਾਅਦ ਫੇਰ ਥੋੜੀ ਆਪਣਾ ਖਰਚਾ ਲੈ ਕੇ ਆ ਜਾਣਾ ਇੱਥੇ, ਅਸੀਂ ਆਪਣੇ ਪੈਸੇ ਸਪੈਂਡ, ਅਸੀਂ ਇੱਕ ਪਾਲਿਸੀ ਇਹੋ ਜਿਹੀ ਤਿਆਰ ਕਰੀਏ ਜਿਹੜੀ ਪਾਲਿਸੀ ਤਹਿਤ ਸਾਡਾ ਪੰਜਾਬ ਜਿਹੜਾ ਵਾ ਉਹਦੀ ਇਕਨੋਮਿਕਲੀ ਜਿਹੜੀ ਗਰੋਥ ਹੋਵੇ ਤੇ ਪੰਜਾਬ ਜਿਹੜਾ ਉਹ ਜਿਹੜਾ ਸਰਮਾਇਆ ਹੁੰਦਾ ਸਰ, ਹਨਾ।
ਹੂੰ ਹੂੰ ਜਿਹੜਾ ਤੁਸੀਂ ਕਹਿ ਰਹੇ ਸੀ ਕਿ ਲੌਂਗ ਟਰਮ that ਦੇ ਵਿੱਚ ਪਏ ਆ, ਉਹ ਗੱਲ ਸਮਝਾਓ ਥੋੜੀ ਮੈਨੂੰ।
ਸਰ, ਲੌਂਗ ਟਰਮ ਡੈਪਟ ਸਾਈਕਲ ਹੈ ਨਾ, ਜਿੰਨੇ ਜਾਣੇ ਆਪਾਂ ਇੱਥੇ ਹੈਗੇ, ਸਾਡੇ ਕੋਲ ਸਾਰਿਆਂ ਤੋਂ ਲਿਮਟਾਂ ਹੈਗੀਆਂ? ਕੋਈ ਬੰਦਾ ਜਿਹਦੀ ਲਿਮਟ ਨਾ ਹੋਵੇ? ਸਰ, ਸਾਰਿਆਂ ਕੋਲ ਜਦੋਂ ਲਿਮਟਾਂ ਹੋ ਗਈਆਂ, ਮੰਨ ਲਓ ਜੇ ਮੈਂ ਹੁਣ ਇੱਕ ਕੋਈ ਐਗਜ਼ਾਮਪਲ ਲੈ ਲਓ ਕਿ ਮੈਂ ਘਰ ਲੈ ਲਿਆ ਕਿਰਾਏ ਤੇ, ਜਾਂ ਤਾਂ ਮੈਂ ਆਪ ਪੈਸੇ ਸੇਵ ਕਰਾਂ ਇੱਕ ਸਾਲ ਤੇ ਫਿਰ ਘਰ ਲਵਾਂ, ਤੇ ਜਾਂ ਫਿਰ ਮੈਂ ਹੁਣ ਲੈ ਕੇ ਤੇ ਇੱਕ ਸਾਲ ਆਪਣਾ ਜਿਹੜਾ ਵਾ ਉਹ ਐਕਸਪੈਂਡੀਚਰ ਘਟਾਵਾਂ। ਜਦੋਂ ਮੈਂ ਐਕਸਪੈਂਡੀਚਰ ਘਟਾਊਂਗਾ ਨਾ, ਜਿਹੜਾ ਮੇਰਾ ਐਕਸਪੈਂਡੀਚਰ ਆ ਨਾ ਉਹ ਕਿਸੇ ਦੀ ਇਨਕਮ ਆ। ਜੇ ਮੈਂ ਪੈਸਾ ਖਰਚਦਾ ਕਿਤੇ ਜਾ ਕੇ ਜੂਸ ਦੀ ਦੁਕਾਨ ਤੇ ਲਾ ਲਓ, ਉਹ ਜੂਸ ਵਾਲੇ ਦੀ ਇਨਕਮ ਆ ਮੇਰਾ ਐਕਸਪੈਂਡੀਚਰ। ਉਹ ਜੂਸ ਵਾਲੇ ਕੋਲ ਜਦੋਂ ਮੈਂ ਪੈਸੇ ਨਹੀਂ ਖਰਚੂੰਗਾ, ਉਹ ਇੱਕ ਬੰਦਾ ਹੀ ਨਹੀਂ ਰੱਖੂਗਾ ਜੂਸ ਕੱਢਣ ਵਾਲਾ। ਜਿਹੜਾ ਬੰਦਾ ਨਹੀਂ ਰੱਖਿਆ, ਉਹ ਫਿਰ ਕਿਤੇ ਜਾ ਕੇ ਆਪਣੇ ਲਈ ਕੋਈ ਸ਼ਰਟ ਨਹੀਂ ਬਾਏ ਕਰੂਗਾ ਉਹ ਵੀ। ਸੋ ਇਕਨੋਮੀ ਦੀ ਜਿਹੜੀ ਬੇਸਿਕ ਕਨਸੈਪਟ ਆ ਇਕਨੋਮੀ ਦਾ, ਇਕਨੋਮੀ ਡਿਟੀਰੀਓਰੇਟ ਹੋ ਜੂਗੀ, ਇਕਨੋਮੀ ਸਲੋ ਡਾਊਨ ਹੋ ਜੂਗੀ, ਜੋ ਕਿ ਅਸੀਂ ਪੰਜਾਬ 'ਚ ਦੇਖਦੇ ਹਾਂ ਕਿ ਸਾਡੇ ਜਿਹੜੇ ਬੱਚੇ ਬਾਹਰ ਚਲ ਗਏ, ਅਸੀਂ ਪੈਸੇ ਜ਼ਿਆਦਾ ਖਰਚਤੇ, ਹਨਾ। ਜੇ ਉਹ ਨਾ ਜਾਂਦੇ, ਜੇ ਬਾਹਰ ਸਾਡਾ 1 ਲੱਖ ਕਰੋੜ ਜਾਂ ਜਿੰਨਾ ਵੀ ਇੱਕ ਐਕਸ ਅਮਾਉਂਟ ਆਫ ਮਨੀ ਜੇ ਬਾਹਰ ਨਾ ਜਾਂਦਾ।
ਹੂੰ ਕਿੰਨਾ ਪੈਸਾ ਗਿਆ 20 ਸਾਲ ਚ ਬਾਹਰ ਆਪਣਾ
ਸਰ, ਪਿਛਲੇ 2 ਡੈਕੇਡ 'ਚ ਸਰ ਜੇ ਤੁਸੀਂ ਸਟੈਟਿਕਲੀ ਦੇਖੋਗੇ, 1 ਲੱਖ ਕਰੋੜ ਬਾਹਰ ਗਿਆ ਸਾਡਾ ਪੰਜਾਬ ਦਾ ਸਰ, 1 ਲੱਖ ਬੱਚਾ
ਪੰਜਾਬ ਦਾ? 1 ਲੱਖ ਕਰੋੜ ਰੁਪਇਆ ਉਹੀ ਆਪਣਾ ਸਾਰਿਆਂ ਦਾ ਮਿਲ ਕੇ ਬਾਹਰ ਗਿਆ।
ਬਾਹਰ ਗਿਆ ਸਰ, 1 ਲੱਖ ਇਮੀਗ੍ਰੈਂਟ ਬਾਹਰ ਗਿਆ। 10 ਲੱਖ ਦੀ ਐਵਰੇਜ ਪ੍ਰਾਈਸ ਤੇ 1 ਲੱਖ ਕਰੋੜ ਸਾਡਾ ਬਾਹਰ ਚਲਾ ਗਿਆ ਸਰ। ਸਾਡੀ ਇੰਨੀ ਕੁ ਇਕਨੋਮੀ ਕੰਟਰੈਕਟ ਹੋ ਗਈ, ਜੇ ਉਹ ਨਹੀਂ ਹੁੰਦੀ ਤੇ ਸਰ ਅਸੀਂ ਪੈਸੇ ਹੋਰ ਖਰਚਦੇ ਇੱਥੇ, ਅਸੀਂ ਕੋਈ ਸਾਡਾ ਮੰਨ ਲਓ ਐਸੈਟ ਬਾਏ ਕਰਦੇ, ਉਹ ਐਸੈਟ ਦਾ ਜਿਹੜਾ ਸੀਗਾ ਉਹ ਫਿਰ ਰਿਵੋਲਵ ਹੁੰਦਾ, ਜਿਹੜਾ ਵੇਚਦਾ ਉਹ ਪੈਸਾ ਕਿਤੇ ਹੋਰ ਖਰਚਦਾ। ਸੋ ਪੰਜਾਬ 'ਚ ਜਿਹੜਾ ਵਾ ਨਾ ਕੈਸ਼ ਫਲੋ ਬਿਲਕੁਲ ਜ਼ੀਰੋ ਹੋ ਚੁੱਕਿਆ। ਪੰਜਾਬ ਨੂੰ ਇੱਕ ਮਤਲਬ ਆਪਣਾ ਜਿਹੜਾ ਇਕਨੋਮਿਕ ਮਾਡਲ ਰੀਥਿੰਕ ਕਰਨ ਦੀ ਲੋੜ ਆ।
ਮੇਰੇ ਖੱਬੇ ਤੇ ਸੱਜੇ ਪੰਜਾਬ ਦੀਆਂ ਦੋ ਤਸਵੀਰਾਂ ਨੇ ਦੋਸਤੋ। ਨੈਸ਼ਨਲ ਮੀਡੀਆ ਵੀ ਇਹ ਗੱਲ ਦੇਖ ਲੇ, ਦੇਸ਼ ਦਾ ਹਰ ਨਾਗਰਿਕ ਇਹ ਦੇਖੇ, ਇੱਕ ਹੱਥੀਂ ਵਾਹੀ ਕਰਨ ਵਾਲਾ, ਖੇਤੀ ਕਰਨ ਵਾਲਾ ਕਿਸਾਨ ਦਾ ਪੁੱਤ ਜਿਹੜਾ ਕਹਿੰਦਾ ਕਿ ਭੈਣਾਂ ਦੇ ਵਿਆਹ ਕਰਨੇ ਆ, ਪਰ ਜੇ ਖੇਤੀ ਨਾ ਰਹੀ ਤਾਂ ਵੈਸੇ ਹੀ ਮਰ ਜਾਂਗੇ, ਜਿਹੜਾ ਇੱਥੇ ਆ ਕੇ ਮੂਹਰੇ ਖੜਾ ਡਟਿਆ ਹੋਇਆ, ਕੱਲ ਵੀ ਕਹਿੰਦਾ ਮੈਂ ਲੜਨ ਨੂੰ ਤਿਆਰ ਹਾਂ, ਇਹ ਸਾਰੇ ਉਹਨਾਂ ਚੋਂ ਨੇ। ਮੇਰੇ ਖੱਬੇ ਹੱਥ ਉਹ ਹੈ ਜਿਹੜਾ ਪੜ੍ਹਦਾ ਹੈ, ਆਸਟ੍ਰੇਲੀਆ ਤੋਂ ਜਾ ਕੇ ਨੌਜਵਾਨ ਵਾਪਸ ਆਇਆ, ਇਕਨੋਮਿਕਸ ਦੇ ਵਿੱਚ ਇਹਨੇ ਪੜ੍ਹਾਈ ਕੀਤੀ ਔਰ ਪੂਰੇ ਮੁਲਕ ਦੀ ਇਕਨੋਮਿਕ ਸਟੱਡੀ ਕਰ ਰਿਹਾ, ਔਰ ਜਿਹੜਾ ਆ ਕੇ ਇੱਥੇ ਅੱਜ ਆ ਕੇ ਕਹਿੰਦਾ ਕਿ ਮੈਂ ਤਾਂ ਆਇਆ, ਮੈਂ ਵੀਡੀਓਜ਼ ਦੇਖੀਆਂ ਕਿ ਪੰਜਾਬ ਦੇ ਕਿਸਾਨ ਨੂੰ ਤਾਂ ਅਨਪੜ੍ਹ ਦੱਸੀ ਜਾਂਦੇ ਆ, ਮੂਰਖ ਦੱਸੀ ਜਾਂਦੇ ਆ, ਤਾਂ ਅਸੀਂ ਆ ਕੇ ਦੱਸਾਂਗੇ ਕਿ ਸਾਡੇ ਕੋਲੇ ਪੜ੍ਹਾਈ ਵੀ ਹੈ, ਇਕਨੋਮਿਕਸ ਵੀ ਹੈ ਔਰ ਅਸੀਂ ਖੇਤੀ ਵੀ ਜਾਣਦੇ ਹਾਂ। ਤਾਂ ਇਹ ਪੰਜਾਬ ਦੇ ਦੋ ਖੇਤਾਂ ਦੇ ਪੁੱਤ, ਦੋ ਕਿਸਾਨ ਮੇਰੇ ਆਲੇ ਦੁਆਲੇ ਖੜੇ ਆ। ਇਹ ਦੋਨੋਂ ਤਸਵੀਰਾਂ ਪੰਜਾਬ ਦੀਆਂ। ਔਰ ਸਾਡੇ ਬਜ਼ੁਰਗਾਂ ਨੂੰ ਜਾ ਕੇ ਟਰਾਲੀਆਂ 'ਚ ਇਹ ਪੁੱਛਣਾ ਬੰਦ ਕਰੋ ਵੀ ਐਮਐਸਪੀ ਦੀ ਫੁੱਲ ਫਾਰਮ ਕੀ ਹੁੰਦੀ ਹੈ। ਆਜੋ, ਇੱਥੇ ਖੜੇ ਆ, ਕੱਲੀ ਐਮਐਸਪੀ ਨਹੀਂ, ਸਾਰੀ ਇਕਨੋਮਿਕਸ ਸਮਝਾ ਦੇਵਾਂਗੇ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjot Singh Makkar, SMTV, Shambhu border.